ਸਰ, ਇੱਕ ਸਵਾਲ ਆ, ਜਿਹੜੀ ਮੇਨ ਕੰਡੀਸ਼ਨ ਆ ਉਹ ਹੀ ਉਰੇ ਲਾਗੂ ਹੁੰਦੀ ਨਹੀਂ ਦਿਖ ਰਹੀ।
ਦੋ-
ਫਾਇਰ ਸੇਫਟੀ ਨਹੀਂ ਰਹੇਗੀ, ਫਿਰ ਕੱਲ੍ਹ ਨੂੰ ਘਟਨਾ ਹੁੰਦੀ ਹੈ ਤਾਂ ਕਿਉਂ ਜ਼ਿੰਮੇਵਾਰ ਹੈ ਇਸ ਚੀਜ਼ ਦਾ ਜੀ?
ਨਹੀਂ, ਦੇਖੋ, ਇਹਨਾਂ ਨੂੰ ਇਹ ਦੁਕਾਨਦਾਰ ਇਹ ਫਾਇਰ ਸਿਸਟਮ ਨਹੀਂ ਅਡੋਪਟ ਕਰਨਗੇ ਤਾਂ ਇਹਨਾਂ ਦੇ ਚਲਾਨ ਕੱਟਾਂਗਾ।
ਜ਼ਿੰਮੇਵਾਰ ਕੌਣ ਹੈ ਜੀ?
ਵੈਸੇ ਸ਼ਹਿਰ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਕਾਰਪੋਰੇਸ਼ਨ ਨੇ ਸਿਰਫ ਇਹੀ ਡਿਊਟੀ ਹੈ ਵੀ ਲੋਕਾਂ ਨੂੰ ਜਿਹੜੇ ਆਪਣੇ ਤੁਹਾਡੇ ਬੈਂਚ ਅੱਗੇ ਲਾਏ ਹੋਏ ਆ, ਥੋੜ੍ਹੇ ਥੋੜ੍ਹੇ ਲੋਕਾਂ ਦੇ ਰਸਤਾ ਨਾ ਰੋਕੀਏ। ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ।
ਕੀਤੀ ਹੈ, ਕੀ ਕਮੀਆਂ ਲੱਗੀਆਂ ਤੇ ਕੀ ਤੁਹਾਨੂੰ ਦੇਖਣ ਨੂੰ ਮਿਲਿਆ? ਫਾਇਰ ਅਫਸਰ ਤੁਹਾਡੇ ਨਾਲ ਨੇ ਜੀ।
ਦੇਖੋ, ਮੇਰੇ ਨਾਲ ਫਾਇਰ ਅਫਸਰ ਨਾਲ ਹੈ। ਸਾਡੀ ਜਿਹੜੀ ਡਿਊਟੀ ਬਣਦੀ ਹੈ ਐਜ ਏ ਮੇਅਰ, ਜੋ ਮੇਰੇ ਫਰਜ਼ ਹੈ, ਜੋ ਲੋਕਾਂ ਦੇ ਪ੍ਰਤੀ ਮੇਰੀ ਲੋਇਲਟੀ ਹੈ ਜਾਂ ਜਿਹੜਾ ਮੇਰਾ ਫਰਜ਼ ਹੈ, ਜਿਹੜੀ ਮੇਰੀ ਡਿਊਟੀ ਹੈ, ਉਹ ਕਰਨਾ ਮੇਰਾ ਫਰਜ਼ ਬਣਦਾ ਹੈ। ਲੋਕਾਂ ਦੇ ਟੈਕਸ ਤੋਂ ਮੈਨੂੰ ਤਨਖਾਹ ਮਿਲਦੀ ਹੈ ਤਾਂ ਮੇਰੀ ਡਿਊਟੀ ਬਣਦੀ ਹੈ, ਕਿਉਂਕਿ ਜਿਹੜੀ ਵੀ ਕੋਈ ਕਮੀ ਪੇਸ਼ੀ ਸਾਨੂੰ ਦਿਖ ਰਹੀ ਹੈ, ਅਸੀਂ ਦੁਕਾਨਦਾਰਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਉਹ ਜਿਹੜੀ ਜ਼- ਜ਼ਰੂਰਤ ਹੈ ਉਹਨੂੰ ਪੂਰੀ ਕਰਨੀ ਚਾਹੀਦੀ ਹੈ। ਕੋਈ ਇੰਸੀਡੈਂਟ, ਕੋਈ ਐਸਾ ਇੰਸੀਡੈਂਟ ਨਾ ਹੋਵੇ ਜਿਸ ਵੀ ਕਿਸੇ ਦਾ ਨੁਕਸਾਨ ਹੋਵੇ।
ਕੀ ਕਮੀਆਂ ਕੀ ਹੈਗੀਆਂ ਤੁਸੀਂ ਉਰੇ ਦੇਖੇ ਜੀ ਹੋਣੀ?
ਇੱਕ ਫਾਇਰ ਸਿਸਟਮ ਇਹਨਾਂ ਨੂੰ ਅਡੋਪਟ ਕਰਨਾ ਪੈਣਾ, ਇਹਨਾਂ ਨੂੰ ਲਾਉਣਾ ਪੈਂਦਾ, ਕੰਡੀਸ਼ਨ 'ਚ ਲਿਖਿਆ ਪਿਆ ਹੈ। ਕਿਉਂਕਿ ਕੱਲ੍ਹ ਨੂੰ ਦੁਕਾਨਦਾਰ ਕਹਿੰਦਾ ਜੀ ਜੇ ਕੋਈ ਇੰਸੀਡੈਂਟ ਹੋ ਜਾਂਦਾ ਵੀ ਕਾਰਪੋਰੇਸ਼ਨ ਜਾਂ ਸ਼ਹਿਰ ਜ਼ਿੰਮੇਵਾਰ ਕਿਉਂ ਹੈ? ਇਹ ਖੁਦ ਜ਼ਿੰਮੇਵਾਰ ਹੈ। ਜਿਹੜੀ ਇਹਨਾਂ ਦੀ ਡਿਊਟੀ ਹੈ ਉਹ ਪੂਰੀਆਂ ਕਰਨ।
ਤੁਹਾਡੀਆਂ ਕਿੰਨੀਆਂ ਟੀਮਾਂ ਪਟਿਆਲੇ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਤੈਨਾਤ ਹੈ ਫਾਇਰ ਦੀਆਂ?
ਸਾਡੀਆਂ ਪੰਜ ਟੀਮਾਂ ਜਿਹੜੀਆਂ ਹੈਗੀਆਂ ਫਾਇਰ ਦੀਆਂ ਸ਼ਹਿਰ ਦੇ ਵਿੱਚ ਤੈਨਾਤ ਹੈਗੀਆਂ, ਜਿਵੇਂ ਕਿ ਪੋਲੋ ਗਰਾਊਂਡ, ਤਿਆਗੀ ਮੰਦਰ, ਫੋਕਲ ਪੁਆਇੰਟ, ਬੱਸ ਸਟੈਂਡ ਤੇ ਔਰ ਜ਼ਿਲ੍ਹਾ ਪਰਿਸ਼ਦ। ਇਹ ਸਾਰੀਆਂ ਪੰਜ ਗੱਡੀਆਂ ਸਟੈਂਡ ਬਾਈ ਹੈ ਔਰ ਪੰਜ ਗੱਡੀਆਂ ਸਾਡੀ ਫਾਇਰ ਬ੍ਰਿਗੇਡ ਦੇ ਵਿੱਚ ਖੜ੍ਹੀਆਂ, ਉਹ ਵੀ ਸਟੈਂਡ ਬਾਈ ਹੈ। ਔਰ ਸਾਰੇ ਜਿਹੜੇ ਸਾਡੇ ਮੁਲਾਜ਼ਮ ਹੈਗੇ ਫਾਇਰ ਦੇ, ਸਾਰਿਆਂ ਦੀ ਡਿਊਟੀਆਂ ਜਿਹੜੀਆਂ ਹੈਗੀਆਂ ਰੈਗੂਲਰ ਚੱਲਣਗੀਆਂ, ਕੋਈ ਉਹਨਾਂ ਨੇ ਛੁੱਟੀ ਨਹੀਂ ਲੈ ਰਹੇ, ਉਹ ਸਗੋਂ ਸਾਥ ਦੇ ਰਹੇ ਹੈ ਲੋਕਾਂ ਦੇ ਵਾਸਤੇ। ਜਿਹੜੀ ਦੀਵਾਲੀ ਵਧੀਆ ਤਰੀਕੇ ਨਾਲ ਨਿਭਾਈ ਜਾਵੇ, ਵਧੀਆ ਹੋਵੇ ਦੀਵਾਲੀ ਸਾਰਿਆਂ ਦੀ। ਉਹਨਾਂ ਨੇ ਸਾਰੇ ਮੁਲਾਜ਼ਮਾਂ ਨੇ ਆਪ ਆਪ ਮੁਹਾਰੇ ਉਹਨਾਂ ਨੇ ਕਿਹਾ ਹੈਗਾ ਅਸੀਂ ਚੌਵੀ ਆਵਰ ਡਿਊਟੀ ਕਰਾਂਗੇ। ਸਟਾਫ ਵੱਲੋਂ, ਕਾਰਪੋਰੇਸ਼ਨ ਵੱਲੋਂ ਸਾਡੇ ਸਟਾਫ ਦੀ ਕੋਈ ਕਮੀ ਪੇਸ਼ੀ ਨਹੀਂ ਔਰ ਸਟੈਂਡ ਬਾਈ ਹੈ ਗੱਡੀਆਂ।
ਮੇਅਰ ਸਾਹਿਬ, ਮੈਡੀਕਲ ਟੀਮਾਂ ਵੀ ਕੋਈ ਅਹ, ਹੈਗੀਆਂ ਨੇ ਇੱਥੇ?
ਉਹ ਬਿਲਕੁਲ।
ਦੇਖੋ, ਮੈਡੀਕਲ ਟੀਮਾਂ ਜਿਹੜੇ ਸਾਡੇ ਡਾਕਟਰ ਸਾਹਿਬ ਆ ਕਾਰਪੋਰੇਸ਼ਨ ਦੇ, ਬਾਕੀ ਹੈਲਥ ਦੀਆਂ ਟੀਮਾਂ, ਕਿਉਂਕਿ ਉਹ ਤਾਂ ਸਟੈਂਡ ਬਾਈ ਹੈ, ਉਹ ਰਜਿੰਦਰਾ ਦਾ ਕੰਮ ਹੈਗਾ। ਚਲੋ ਪ੍ਰਮਾਤਮਾ ਕਰੇ ਵੀ ਕੁਛ ਐਸਾ ਨਾ ਹੋਵੇ, ਸੁੱਖ ਸ਼ਾਂਤੀ ਨਾਲ ਦੀਵਾਲੀ ਜਿਹੜੀ ਹੈ ਮਨਾਈ ਜਾਵੇ। ਤਿਉਹਾਰ ਸਾਲ ਦਾ ਤਿਉਹਾਰ ਹੁੰਦਾ।
ਸਰ, ਇਸ ਤਰ੍ਹਾਂ ਮੈਂ ਜਿਹੜਾ ਵਿਜ਼ਿਟ ਕੀਤਾ, ਪਹਿਲਾਂ ਵੀ ਕੀਤਾ ਸੀ, ਕੱਲ੍ਹ ਵੀ ਅਸੀਂ ਇਤਲਾਹ ਕਰਤੀ ਸੀ ਇਹਨਾਂ ਨੂੰ ਅਹ ਵੀ ਆਪਣੇ ਆਪਣੇ ਜਿਹੜੇ ਮੋਟਰਸਾਈਕਲ, ਸਕੂਟਰ ਤਾਂ ਮਾਰਕੀਟ ਦੇ ਵਿੱਚ ਨਾ ਆਉਣ ਤੇ ਆਪਣੇ ਜਿਹੜੇ ਫਾਇਰ ਐਕਸਟਿੰਗੁਇਸ਼ਰਸ ਹੈ, ਉਹ ਕਹਿੰਦੇ ਸਾਡਾ ਫਾਇਰ ਟੈਂਡਰ ਬਾਹਰ ਅਸੀਂ ਤੈਨਾਤ ਕਰ ਦਿੱਤਾ ਹੈ। ਤੁਹਾਨੂੰ ਸਾਰਾ ਕੁਝ ਧਿਆਨ 'ਚ ਰੱਖਦੇ ਹੋਏ ਤੇ ਇਹਨਾਂ ਨੂੰ ਕਿਹਾ ਸੀ ਫਾਇਰ ਐਕਸਟਿੰਗੁਇਸ਼ਰ ਤੇ ਪਾਣੀ ਵਗੈਰਾ ਦਾ ਇੰਤਜ਼ਾਮ ਕਰਕੇ ਰੱਖੋ, ਪਰੰਤੂ ਇਹਨਾਂ ਵੱਲੋਂ ਕੀਤਾ ਨਹੀਂ ਗਿਆ ਸੀ ਹਲੇ। ਤੇ ਅੱਜ ਜਿਹੜਾ ਹੁਣੀ ਅ, ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੂੰਗਾ, ਇਹਨਾਂ ਦੇ ਪ੍ਰਧਾਨ ਵੱਲੋਂ ਸਾਨੂੰ ਕਿਹਾ ਗਿਆ ਵੀ ਅਸੀਂ ਹੁਣ ਇਹ ਸਾਰਾ ਕੁਝ ਕਰਾ ਰਹੇ ਹਾਂ, ਕਿਉਂਕਿ ਟ- ਅ, ਦੇਖੋ, ਮੋਟਰਸਾਈਕਲ ਸਕੂਟਰ ਤਾਂ ਇਹਨਾਂ ਦੇ ਬਾਹਰ ਕਢਾ ਹੀ ਰਹੇ ਆ ਸਾਰੇ, ਤੇ ਮੈਂ ਇਹਨਾਂ ਨੂੰ ਦ- ਕਹਿ ਵੀ ਦਿੱਤਾ ਤੇ ਬਾਕੀ ਜਿਹੜੀ ਕਮੀਆਂ ਪੇਸ਼ੀਆਂ ਮੇਰੇ ਕੋਲ ਆਲਮੋਸਟ ਘੰਟੇ ਦੇ ਵਿੱਚ ਦੂਰ ਕਰ ਰਹੇ ਆ।
ਥੋੜੀ
ਮੈਂ ਮੈਂ ਦੱਸਦਾ ਜੀ, ਇਹ ਸਾਰੀਆਂ ਦੁਕਾਨਾਂ ਤੇ ਇਹ ਹੈ ਵੀ ਕੁਝ ਕੁ ਦੁਕਾਨਾਂ ਤੇ ਸਾਨੂੰ ਨਹੀਂ ਪ੍ਰਾਪਤ ਹੋਏ, ਉਹਨਾਂ ਨੂੰ ਕਹਿ ਦਿੱਤਾ, ਕਾਫੀ ਦੁਕਾਨਾਂ ਤੇ ਲੱਗੇ ਹੋਏ ਨੇ।
ਕਾਰਵਾਈ ਹੋਈ ਉਹਨਾਂ ਦੀ?
ਸੋ ਕਾਰਵਾਈ ਇਸ ਤਰ੍ਹਾਂ ਵੀ ਕਾਰਵਾਈ ਕਰ ਦਿੰਦੇ ਆ, ਕਾਰਵਾਈ ਤਾਂ ਉਹਨਾਂ ਨੂੰ ਵਾਰਨਿੰਗ ਦੇਣ ਤੋਂ ਬਾਅਦ ਨਹੀਂ ਕਰਾਂਗੇ ਤਾਂ ਫਿਰ ਅਸੀਂ ਆਪਣਾ ਜਿਹੜਾ ਅ, ਸਰਕਾਰੀ ਸਰਕਾਰ ਵੱਲੋਂ ਜੋ ਹੁਕਮ ਪ੍ਰਾਪਤ ਹੋਣਗੇ, ਉਹ ਅਸੀਂ ਲਾਗੂ ਕਰ ਦਾਂਗੇ।
ਨਹੀਂ, ਵਾਰਨਿੰਗ ਦੇਣ ਤੋਂ ਬਾਅਦ ਵੀ ਜੇ ਨਹੀਂ ਮੰਨੇ।